ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਇਸ ਟਾਈਮ ਹੈ ਬਾਈ ਹਾਂਜੀ ਖੜੇ ਹਾਂ ਜੀ ਪੁਸ਼ਕਰ ਚ।
तिलोरा गांव में।
ਰਾਤ 'ਚ ਆਪਾਂ ਇੱਥੇ ਆ ਗਏ ਸੀ। ਹਾਂ ਭਈਆ ਜੀ, ਕੌਣ ਸੇ ਗਾਂਵ ਹੈ?
ये तिलोरा गांव है।
ਤਲੌਰਾ ਹੈ ਗਾਂਵ ਮੈਂ। ਜੋ ਪਿੱਛੇ ਇਹ ਬਈ ਢਾਬਾ ਦਿੱਸੀ ਜਾਂਦਾ, ਆਪਾਂ ਇਹ ਜੀ ਢਾਬੇ ਤੇ ਸੀਗੇ ਰਾਤ, ਤੇ ਆਪਾਂ ਨੂੰ ਆਹ ਬਾਈ ਨੇ ਹੈ ਇੱਥੇ ਜੀ ਜਗ੍ਹਾ ਸੀਗੀ ਦਿੱਤੀ। ਇਹ ਬਾਈ ਕਹਿੰਦਾ ਕੋਈ ਹੈ ਚੱਕਰ ਨਹੀਂ, ਸਾਡੇ ਕੋਲੇ ਆਓ, ਪਾਓ, ਖਾਓ, ਪੀਓ ਜੀ। ਬਾਂਗਾ ਦਾ ਬਹੁਤ ਬਹੁਤ ਧੰਨਵਾਦ ਕਰਦੇ।
अपने पिकअप बॉडी की वर्कशॉप की दुकान है, इंडियन पिकअप बॉडी रिपेयर।
वो आप पीछे ਦੇਖ ਵੀ ਸਕਦੇ ਹੋ ਇੰਡੀਅਨ ਪਿਕਅਪ ਬਾਡੀ ਕੀ ਜਹਾਂ ਇੱਥੇ ਬਈ ਬਹੁਤ ਹੀ ਹੈ ਕਿਨੇ ਜੀ ਘੱਟ ਮੰਨ ਲਓ ਪ੍ਰਾਈਸ ਦੇ ਵਿੱਚ ਹਾਂ ਜੀ ਕੰਮ ਹੈ ਕੀਤਾ ਜਾਂਦਾ। ਚਲੋ ਹੁਣ ਆਪਾਂ ਜੀ ਚੱਲਦੇ ਆਂ ਅੱਗੇ ਵੱਲ ਨੂੰ, ਵੀਡੀਓ ਹਾਂਜੀ ਹਾਂ ਬਣੇ ਰਹੋ ਜੀ।
ਬਾਂਗਾ ਕੋਲੋਂ ਬਾਈ ਜੀ ਹੈ ਟੱਪਣ ਤੋਂ ਬਾਅਦ ਆਪਾਂ ਹੈ ਪੁਸ਼ਕਰ ਸ਼ਹਿਰ ਤੋਂ ਅੱਗੇ ਵੱਲ ਵੱਧ ਕੇ ਤੇ ਬਈ ਸਾਹਮਣੇ ਹੈਗਾ ਜੀ ਪਹਾੜ, ਤੇ ਆਪਾਂ ਬਈ ਪਹਾੜਾਂ ਦੇ ਵਿੱਚ ਦੀ ਸਾਈਕਲ ਚਲਾਈ ਜਾਂਦੇ ਤੇ ਅੱਗੇ ਵੱਲ ਸਫ਼ਰਾਂ 'ਤੇ ਜਾਈ ਜਾ ਜਾਂਦੇ ਹਾਂ। ਅਤੇ ਬਾਈ ਇੱਥੇ ਹੈਗੀ ਜੀ ਚੜ੍ਹਾਈ ਬਹੁਤ ਜ਼ਿਆਦਾ ਅਤੇ ਸਾਈਕਲ ਵੀ ਬਾਈ ਬਹੁਤ ਜ਼ਿਆਦਾ ਹੈ ਜ਼ੋਰ ਲਵਾਈ ਜਾਂਦਾ। ਅਤੇ ਆਹ ਬਾਈ ਇੱਕ ਸਾਹਮਣੇ ਆ ਗਿਆ ਛੋਟਾ ਜਿਹਾ ਜੀ ਕਸਬਾ, ਅਤੇ ਹੁਣ ਆਪਾਂ ਬਾਈ ਜੀ ਕਸਬੇ ਵਿੱਚ ਦੀ ਟੱਪ ਗਏ। ਅਤੇ ਇਹ ਬਾਈ ਜੀ ਇੱਥੇ ਕਹਿੰਦੇ ਜੀ ਟੋਲ ਹੈ ਗੇਟ ਵਾਲੀ ਸੜਕ ਆ ਬਾਈ ਇਹ। ਅਤੇ ਇੱਥੇ ਬਾਈ ਕਹਿੰਦੇ ਹਾਂ ਮੋਟਰਸਾਈਕਲਾਂ ਦੇ ਵੀ ਭਾਈ ਟੋਲ ਹੈ ਹੈਗੇ ਜੀ ਹੈ ਬਾਈ ਕੱਟਦੇ। ਅਤੇ ਆਪਾਂ ਬਈ ਇੱਕ ਆਹ ਪਿੰਡ ਵਿੱਚ ਦੀ ਹੁਣ ਬਾਈ ਟੱਪੀ ਜਾਂਦੇ ਹਾਂ। ਅਤੇ ਇੱਥੇ ਬਾਈ ਤੁਸੀਂ ਦੇਖ ਹੀ ਸਕਦੇ ਹੋ ਪਿੰਡ ਕਾਫੀ ਹੈ ਖੁੱਲ੍ਹੇ ਡੁੱਲੇ ਹੁੰਦੇ ਆ। ਅਤੇ ਬਈ ਇੱਥੇ ਅੱਜ ਪਿੰਡ ਟੱਪਣ ਤੋਂ ਬਾਅਦ ਬਈ ਆਪਾਂ ਨਾਲ ਦੇ ਨਾਲ ਦੇਖਿਆ ਹੈ ਜੀ ਇੱਥੇ ਬਈ ਕਣਕਾਂ ਵੀ ਬਈ ਬਹੁਤ ਲੋਕਾਂ ਨੇ ਬੀਜੀਆਂ। ਰਾਜਸਥਾਨ ਦਾ ਬਈ ਨਾਂ ਹੀ ਬਦਨਾਮ ਹੈ ਜੀ, ਕਣਕ ਨਹੀਂ ਹੁੰਦੀ ਇੱਥੇ ਬਈ ਕਣਕ ਵੀ ਬਈ ਬਹੁਤ ਹੁੰਦੀ ਆ। ਇੱਥੇ ਮੈਂ ਸਾਰੀ ਗੱਲਬਾਤ ਇਹਨਾਂ ਨਾਲ ਬਾਂਗਾਂ ਨਾਲ ਅੱਜ ਸੀਗੀ ਅਸੀਂ ਹੈ ਕਰੀ, ਉਹ ਕਹਿੰਦੇ ਇੱਥੇ ਜੀ ਸਾਡੇ ਕਿੰਨੇ ਇਕੱਲੇ ਬਈ ਚਾਵਲ ਨਹੀਂ ਹੁੰਦੇ ਅਤੇ ਬਾਕੀ ਯਾਨੀ ਕਿ ਸਾਡੇ ਬਈ ਲਗਭਗ ਸਾਰੀਆਂ ਫਸਲਾਂ ਹੁੰਦੀਆਂ, ਕਣਕ ਕੀ ਇਹ ਕਣਕ ਕੀ ਹੋ ਗਈ, ਸਰ੍ਹੋਂ ਕੀ ਹੋ ਗਈ, ਹੈ ਮੂੰਗੀ ਕੀ ਹੋ ਗਈ, ਬਾਜਰਾ, ਏ ਟੂ ਜ਼ੈਡ ਵੀ ਸਾਰੀਆਂ ਹੁੰਦੀਆਂ।
ਆ ਵੀਡੀਓ ਬਣੀ ਜਾਂਦੀ ਹੈ, ਚੁੱਪ ਯਾਰ ਬਾਈ, ਚੁੱਪ ਕਰ ਜਾ।
ਅਤੇ ਉਹ ਤੋਂ ਬਾਅਦ ਉਹ ਵੀ ਪਿੰਡ ਆ ਗਿਆ ਆਪਣਾ ਅੱਗੇ, ਅਤੇ ਇਹ ਉਹੀ ਪਿੰਡ ਆ। ਅਤੇ ਇਹ ਬਈ ਪਿੰਡ ਦਾ ਨਾਂ ਹੈਗਾ ਜੀ ਜੀ ਥਾਪਲਾ। ਇਹ ਪਿੰਡ ਯਾਨੀ ਕਿ ਕਸਬਾ ਹੀ ਇੱਕ ਬਈ ਇਹ ਛੋਟਾ ਜਿਹਾ। ਅਤੇ ਇਹ ਬਾਈ ਜੀ ਆਪਾਂ ਹੁਣ ਜੀ ਥਾਪਲਾ ਪਿੰਡ ਪਿੰਡ ਬਈ ਦੀ ਟੱਪੀ ਜਾਂਦੇ ਹਾਂ। ਅਤੇ ਇਹ ਬਈ ਥਾਪਲਾ ਪਿੰਡ ਦੀਆਂ ਪਿੰਡ ਦੀਆਂ ਆਈਆਂ ਜੀ ਚਾਰੇ ਦੋਨੇ ਪਾਸੇ ਜੀ ਦੁਕਾਨਾਂ, ਅਤੇ ਆਪਾਂ ਵੀ ਪਿੰਡ ਦੇ ਵਿਚਾਲ ਦੀ ਟੱਪੀ ਜਾਂਦੇ ਹਾਂ। ਅਤੇ ਆ ਵੀ ਸਾਰਾ ਪਿੰਡ ਯਾਨੀ ਕਿ ਜੀ ਥਾਪਲਾ ਹੀ ਆ, ਆਪਾਂ ਹੁਣ ਬਈ ਜਿੱਥੇ ਦੀ ਟੱਪੀ ਜਾਂਦੇ ਹਾਂ। ਅਤੇ ਇਹ ਬਈ ਲਗਭਗ ਇੱਥੇ ਜੀ ਬਈ ਦਰੱਖਤ ਬਹੁਤ ਜ਼ਿਆਦਾ ਹੈਗੇ ਜੇ ਹੈਗੇ ਸੜਕ ਦੇ ਦੋਨਾਂ ਤਰਫ। ਅਤੇ ਇੱਥੇ ਬਾਈ ਜੀ ਮੀਂਹ ਵੀ ਬਈ ਬਹੁਤ ਜ਼ਿਆਦਾ ਪੈਂਦਾ। ਮੀਂਹ ਬਈ ਪੈਣ ਦਾ ਕਾਰਨ ਇਹ ਇਹੀ ਹੈ ਯਾਨੀ ਕਿ ਬਈ ਇੱਥੇ ਜੀ ਸੜਕ ਦੇ ਦਰੱਖਤ 'ਤੇ ਇੱਥੇ ਊਂ ਵੀ ਦਰੱਖਤ ਬਹੁਤ ਜ਼ਿਆਦਾ ਆ। ਅਤੇ ਇੱਕ ਬਈ ਆਹ ਮੈਂ ਖੇਤ ਵਿੱਚ ਵੇਖੀਆਂ ਸੀ, ਇਹ ਵੀ ਬਈ ਐਂ ਕਰਕੇ ਜੀ ਜਵਾਰ ਵਾਂਗੂ ਝੰਡੀਆਂ ਜਿਹੀਆਂ ਬਣਾਈਆਂ ਸੀ।
ਤੇ ਹੁਣ ਬਈ ਆਪਾਂ ਅੱਗੇ ਵੱਲ ਚੱਲ ਪਏ। ਆਪਾਂ ਜੀ ਥਾਫਲਾ ਪਿੰਡ ਗਏ ਜੀ ਟੱਪ, ਤੇ ਆਪਾਂ ਵੀ ਸਾਹਮਣੇ ਸੜਕ 'ਤੇ ਜਾਈਏ ਜਾਂਦੇ ਹਾਂ ਤੇ ਸੜਕ ਟੱਪਣ ਸੜਕ ਸੜਕ ਤੋਂ ਅੱਗੇ।
ਜੀ ਬਾਈ, ਆਪਾਂ ਬਾਈ ਹੈ ਰਾਸਤੇ 'ਚ ਜਾਂਦੇ ਸੀਗੇ ਸਾਈਕਲ ਤੇ, ਤੇ ਆਪਾਂ ਨੂੰ ਬਾਈ ਦੇਖ ਕੇ ਬਾਈ ਨੇ ਖਿਲਾਰ ਲਈ ਹੈ ਜੀ ਆਪਦੀ ਗੱਡੀ, ਤੇ ਬਾਈ ਆਪਣੇ ਵਾਸਤੇ ਸਪੈਸ਼ਲ ਐ ਖੜਾ। ਆਪਾਂ ਬਾਈ ਜੀ ਇਸ ਟਾਈਮ ਹੈ ਜੀ ਮੇਰਠ ਹੈ ਸਿਟੀ ਕੋਲੇ ਖੜੇ ਆ। ਬਾਈ ਦਾ ਬਹੁਤ ਬਹੁਤ ਧੰਨਵਾਦ। ਹੋਰ ਬਾਈ ਜੀ ਕਿਵੇਂ, ਠੀਕ ਹੋ?
हाँ जी।
ਹੋਰ ਬਾਈ ਘਰ ਪਰਿਵਾਰ ਠੀਕ ਹੈ?
बस बढ़िया।
ਚਲੋ ਬਾਈ ਜੀ, ਤੁਹਾਡਾ ਬਾਈ ਜੀ ਬਹੁਤ ਬਹੁਤ ਜੀ ਧੰਨਵਾਦ।
ਬਾਈ ਨਾਲ ਗੱਲਬਾਤ ਕਰਨ ਤੋਂ ਬਾਅਦ ਇੱਕ ਆ ਵੀ ਛੋਟਾ ਜਿਹਾ ਪਿੰਡ ਹੋਰ ਹੈਗਾ, ਇਹਦਾ ਨਾਂ ਹੈਗਾ ਹੈ ਜੀ ਗੜਬੜੀ। ਇਹ ਪਿੰਡ ਦਾ ਨਾਂ ਹੈਗਾ ਜੀ ਗੜਬੜੀ, ਤੇ ਇਹ ਵੀ ਇੱਕ ਬਈ ਛੋਟਾ ਜਿਹਾ ਹੈ ਜੀ ਕਸਬਾ। ਤੇ ਆਪਾਂ ਹੁਣ ਇੱਕ ਜੀ ਕਸਬੇ ਵਿੱਚ ਜੀ ਟੱਪ ਗਏ। ਆਹ ਆਹ ਸੀ ਬਾਈ ਜੀ ਪਿੰਡ ਹੈ ਜੀ ਹੈ ਜੀ ਕੀ ਗੜਬੜੀ ਬਈ ਪਿੰਡ ਦਾ ਨਾਂ ਹੈ ਜੀ ਗੜਬੜੀ। ਇੱਥੇ ਲਗਭਗ ਜੀ ਸਾਰੇ ਘਰ ਹੀ ਪੱਕੇ ਆ। ਇਹ ਵੀ ਸਾਰੇ ਘਰ ਹੈ ਜੀ ਬਈ ਇੱਥੇ ਹੈ ਪੱਥਰ ਦੇ ਬਣਦੇ ਆ। ਇਹ ਯਾਨੀ ਕਿ ਘਰਾਂ ਵਿੱਚ ਹੈ ਜੀ ਇੱਟਾਂ ਨਹੀਂ ਬਈ ਯੂਜ ਕਰਦੇ, ਇੱਟਾਂ ਨਹੀਂ ਬਈ ਵਰਤਦੇ। ਇੱਥੇ ਜਿੰਨੀਆਂ ਵੀ ਦੁਕਾਨਾਂ, ਜਿੰਨੇ ਵੀ ਘਰ ਬਈ, ਇਹ ਸਾਰੇ ਪੱਥਰ ਦੇ ਮੰਨ ਲਓ ਕਰਦੇ ਜੀ। ਇੱਥੇ ਸਾਰੇ ਘਰ ਜੀ ਪੱਥਰ ਦੇ ਹੈਗੇ ਆ ਬਣਦੇ। ਆਹ ਬਾਈ ਜੀ ਇੱਕ ਪਿੰਡ ਹੋਰ ਹੈਗਾ ਜੀ ਨੇਤੜੀਆ, ਇਹ ਬਈ ਪਿੰਡ ਦਾ ਨਾਂ। ਇੱਥੇ ਵੀ ਸਾਰੇ ਪਿੰਡ ਦੇ ਨਾਂ ਹੈ ਜੀ ਹੋਰ ਹੀ ਹਿਸਾਬ ਦੇ ਆ ਬਾਈ ਜੀ, ਬੱਲੇ ਜੇ ਕੱਬੇ ਜੇ ਨਾ ਨੇਤੜੀਆ। ਆਪਾਂ ਬਾਈ ਜੀ ਸਾਈਕਲ 'ਤੇ ਆ, ਆਪਾਂ ਬਾਈ ਜੀ ਪੰਜਾਬ ਤੋਂ ਸੀਗੇ ਚੱਲੇ, ਅਤੇ ਆਪਾਂ ਹੁਣ ਵੀ ਨੇਤੜੀਆ ਪਿੰਡ ਵਿੱਚ ਪਹੁੰਚ ਗਏ। ਅਤੇ ਆਹ ਬਈ ਆ ਗਿਆ ਪਿੰਡ ਜੀ ਨੇਤੜੀਆ। ਅਤੇ ਆਪਾਂ ਬਈ ਹੁਣ ਯਾਨੀ ਕਿ ਪਿੰਡ ਦੇ ਵਿੱਚ ਵੜੀ ਜਾਂਦੇ ਹਾਂ। ਪਿੰਡ ਦੀ ਹੈਗੀ ਹੈ ਜੀ ਫਿਰਨੀ, ਅਤੇ ਇੱਥੇ ਬਾਈ ਜੀ ਫਾਹਾ ਹੈ ਜੀ ਗਾਵਾਂ ਬਈ ਬਹੁਤ ਜ਼ਿਆਦੇ ਆ। ਇਹ ਕਿਉਂਕਿ ਹੈ ਰਾਜਸਥਾਨੀ ਲੋਕ ਬਈ ਗਾਂ ਨੂੰ ਇੱਕ ਥੋੜ੍ਹਾ ਜਿਹਾ ਬਈ ਜ਼ਿਆਦਾ ਮੰਨਦੇ ਆ। ਅਤੇ ਆਪਾਂ ਬਈ ਪਿੰਡ ਦੇ ਵਿੱਚ ਵੜੀ ਜਾਂਦੇ ਹਾਂ, ਅਤੇ ਆਹ ਵੀ ਸਾਹਮਣੇ ਕੋਈ ਬਈ ਹੈ ਘਰ ਪਾਈ ਜਾਂਦਾ, ਅਤੇ ਦੁਕਾਨਾਂ ਵੀ ਇੱਥੇ ਵੀ ਕਈ ਘਰ ਨਵੀਆਂ ਪਾਈ ਜਾਂਦੇ। ਇੱਕ ਹੋਰ ਗੱਲ ਬਈ, ਇੱਥੋਂ ਦੇ ਨਾ ਜ਼ਿਆਦਾ ਲੋਕ ਹੈ ਜੀ ਢਾਬੇ ਬਹੁਤ ਬਈ ਵਰਤਦੇ ਆ ਜੀ, ਖਾਣ ਪੀਣ ਨੂੰ ਇੱਥੇ ਜੀ ਢਾਬੇ ਬਹੁਤ ਹੁੰਦੇ ਆ। ਅਤੇ ਆਹ ਆਹ ਆ ਗਏ ਬਈ ਆਪਾਂ ਵਿੱਚ ਅੱਗੇ। ਇਹ ਬਈ ਆਪਾਂ ਸ਼ਹਿਰ ਦੇ ਵਿੱਚ ਆ ਗਏ, ਅਤੇ ਬਈ ਗੇਟ ਬਹੁਤ ਜ਼ਿਆਦਾ ਸੋਹਣਾ ਹੈ ਨਾ ਬਣਾਇਆ ਪੱਥਰ ਦਾ। ਅਤੇ ਆਪਾਂ ਹੁਣ ਬਈ ਐਂਟਰੀ ਮਾਰ ਕੇ ਜੀ ਸ਼ਹਿਰ ਦੇ ਵਿੱਚ, ਅਤੇ ਤੁਸੀਂ ਬਈ ਵੇਖ ਸਕਦੇ ਹੋ ਹੈ ਨਾ ਕਿੰਨਾ ਸੋਹਣਾ ਬਣਾਇਆ। ਅਤੇ ਆਹ ਵੀ ਆਪਾਂ ਹੁਣ ਅੱਗੇ ਵੱਲ ਚੱਲ ਪਏ ਸ਼ਹਿਰ ਦੇ ਵਿੱਚ ਦੀ, ਖੁੱਲ੍ਹੀਆਂ ਸੜਕਾਂ, ਅਤੇ ਇੱਥੇ ਵੀ ਜੀਪਾਂ ਕਾਰਾਂ ਵੀ ਹੈਗੀਆਂ, ਪਰ ਆਪਣੇ ਵੀ ਪੰਜਾਬ ਵਾਂਗੂ ਨਾ ਜਿਵੇਂ ਨਵੀਆਂ ਗੱਡੀਆਂ ਆਈਆਂ ਉ ਉਵੇਂ ਨਹੀਂ ਇਹਨਾਂ ਕੋਲੇ। ਇਹ ਜਾਣੀ ਕਿ ਥੋੜ੍ਹਾ ਜਿਹਾ ਪੰਜਾਬ ਤੋਂ ਬਈ ਪਿੱਛੇ ਚੱਲਦਾ। ਅਤੇ ਆਹ ਬਈ ਇੱਥੇ ਇੱਕ ਮੰਦਰ ਬਣਿਆ, ਇਹ ਬਾਈ ਜੀ ਇਹ ਮੀਰਾ ਬਾਈ ਦਾ ਮੰਦਰ ਆ, ਜੋ ਬਈ ਤੁਹਾਨੂੰ ਮੈਂ ਗੇਟ 'ਤੇ ਦਿਖਾਈ ਜਾਂਦਾ।
ਤੇ ਇਹ ਬਈ ਬਾਈ ਕਹਿੰਦੇ ਆਪਾਂ ਚਲੋ ਹੁਣ ਬਈ ਆਪਾਂ ਮੰਦਰ ਦੇ ਹੈ ਅੰਦਰ ਵੱਲ ਚੱਲਦੇ ਹਾਂ, ਨਾਲੇ ਬਈ ਆਪਾਂ ਆਪ ਵੇਖਦੇ ਹਾਂ ਤੇ ਨਾਲੇ ਬਈ ਆਪਾਂ ਦਿਖਾਉਣੇ ਜੀ ਹੈ ਆਪ ਨੂੰ ਤੁਹਾਨੂੰ। ਤੇ ਹੁਣ ਆਪਾਂ ਬਈ ਅੱਗੇ ਵੱਲ ਚੱਲ ਪਏ ਤੇ ਇੱਥੇ ਆਪਾਂ ਪਹਿਲਾਂ ਬਈ ਚੱਪਲਾਂ ਆਪਦੀਆਂ ਥੱਲੇ ਦਿੱਤੀਆਂ ਹੈ ਉਤਾਰ, ਚੱਪਲਾਂ ਵਗੈਰਾ ਉਤਾਰ ਕੇ ਇੱਥੇ ਬਈ ਵੇਖੋ ਕਿੰਨੀਆਂ ਸੋਹਣੀਆਂ ਨਾ ਜੀ ਲੱਗੀਆਂ ਜੀ ਫੋਟੋਆਂ। ਫੋਟੋਆਂ ਤੋਂ ਬਾਅਦ ਬਈ ਆਪਾਂ ਚੱਲ ਪਏ ਅੱਗੇ ਨੂੰ। ਆਪਾਂ ਆਪ ਵੀ ਦੇਖੀ ਜਾਂਦੇ ਬਈ, ਆਪਾਂ ਨੂੰ ਵੀ ਹਜੇ ਤੱਕ ਜੀ ਕੁਝ ਨਹੀਂ ਪਤਾ। ਤੇ ਆਹ ਬਈ ਸਾਰਾ ਯਾਨੀ ਕਿ ਬਈ ਮੰਦਰ ਹੀ ਬਣਿਆ ਬਈ। ਆਹ ਮੰਦਰ ਦਾ ਹੈਗਾ ਚਾਰ ਚੁਫੇਰਿਆਂ ਬਈ ਜਿੱਥੇ ਜੀ ਬਰਾਂਡੇ ਵਗੈਰਾ ਬਣੇ ਆ ਤੇ ਕਾਫੀ ਵੱਡਾ ਮੰਦਰ ਆ ਇੱਥੇ ਬਾਈ ਜੀ। ਇਹਨਾਂ ਦੀਆਂ ਜੀ ਦੇਵੀ ਦੇਵਤਿਆਂ ਦੀਆਂ ਜੀ ਫੋਟੋਆਂ ਹੈਗੀਆਂ ਜੀ ਲੱਗੀਆਂ। ਤੇ ਇੱਥੇ ਬਈ ਇੱਥੇ ਵੀ ਕਹਿੰਦੇ ਬਈ ਹੈਂ ਸੁੱਖਾਂ ਪੂਰੀਆਂ ਹੁੰਦੀਆਂ। ਜੇ ਹੈ ਨਾ ਕਿਸੇ ਵੀਰ ਭਰਾ ਦੀ ਸੁੱਖ ਨਹੀਂ ਪੂਰੀ ਹੁੰਦੀ ਬਾਈ ਜੀ, ਇੱਥੇ ਆ ਕੇ ਸੁੱਖ ਲਏ ਜੀ ਮੀਰਾ ਬਾਈ ਦੇ ਦੇ ਮੰਦਰ 'ਚ। ਤੇ ਆਓ ਇੱਥੇ ਤੁਹਾਨੂੰ ਹੈ ਜੀ ਕਥਾ ਸੁਣਦੇ ਹਾਂ ਆਪਾਂ, ਨਾਲੇ ਬਾਈ ਜੀ ਤੁਹਾਨੂੰ ਹੈ ਜੀ ਸੁਣਾਉਣੇ ਆ।
वो व्याध कहो के हींगणी मारो परिवार सारो ही भूखो बैठो है और मारो परिवार भूख से तड़प रहो है અને માર और मारे परिवार वाला री भीख आ भूख है, आ भूख मिटा। हिंगणी जी भी व्याध की बात सुनी कि भाई मन में विचार करी अरे मैं कहीं करूं, मारे प्राण बचाव के वास्ते मने की तो उपाय करनो ही। परहित सरीस धर्म नहीं भाई, पर पीड़ा सम नहीं अधमाई। दूसरा को उपकार करनो एक जैसो धर्म दुनिया में कोई नहीं है।
ਕਥਾ ਸੁਣਨ ਤੋਂ ਬਾਅਦ ਆਪਾਂ ਚੱਲ ਪਏ ਬਾਈ ਜੀ ਹੈਂ ਅੱਗੇ ਵੱਲ ਨੂੰ। ਆਪ ਵੀ ਵੇਖਦੇ ਆ ਸਾਹਮਣੇ ਜੀ ਇੱਥੇ ਮਾਤਾ ਜੀ, ਮਾਤਾ ਹੈ ਰਾਣੀ ਦੀ ਲੱਗੀ ਜੀ ਫੋਟੋ। ਇੱਥੇ ਬਈ ਇਹਨਾਂ ਦੇ ਸਾਰੇ ਯਾਨੀ ਕਿ ਜੀ ਦੇਵੀਆਂ ਦੇਵਤਿਆਂ ਦੀਆਂ ਲੱਗੀਆਂ ਹੋਈਆਂ ਹੈ ਜੀ ਕਮਰਿਆਂ ਦੇ ਵਿੱਚ ਫੋਟੋਆਂ। ਤੇ ਆਪਾਂ ਨੂੰ ਬਈ ਇਹਨਾਂ ਦੇ ਨਾਂ ਨਹੀਂ ਪਤਾ, ਨਾਂ ਤਾਂ ਇਹਦੇ ਉੱਤੇ ਨਾਂ ਹੈ ਲਿਖੇ ਹੋਏ ਆ ਕੀ ਕੀ ਨਾਂ। ਤੇ ਹਾਂ ਜੀ ਬਈ ਬਜਰੰਗ ਬਲੀ ਆ ਆਪਣਾ। ਤੇ ਸਾਹਮਣੇ ਬਈ ਫੇਰ ਫੋਟੋ ਆ ਗਈ। ਤੇ ਇੱਥੇ ਬਈ ਫੇਰ ਹੈ ਜੀ ਸਾਰੀਆਂ ਹੈ ਜੀ ਇੱਥੇ ਬਈ ਪੱਥਰ ਦੀਆਂ ਲਾਈਆਂ ਗਈਆਂ ਮੂਰਤੀਆਂ।
ਇਹ ਬਈ ਉਹਨਾਂ ਦੇ ਨਾਂ ਹੈ ਲਿਖੇ ਹੋਏ ਜਿਨ੍ਹਾਂ ਨੇ ਬਈ ਮੰਦਰ ਦੀ ਸੇਵਾ ਕਰਾਈ ਹੈ। ਸ਼੍ਰੀ ਦਾਸ ਨਮਾਨ, ਇਹ ਵੀ ਬਈ ਇੱਕ ਫੋਟੋ ਆ ਪੱਥਰ ਦੀ ਬਣਾਈ ਗਈ। ਤੇ ਆ ਇੱਕ ਆ ਵੀ ਇੱਥੋਂ ਦਾ ਭਗਤ ਸੀ ਬਾਈ।
ਆਪਾਂ ਹੁਣ ਬਾਈ ਜੀ ਜੈਤਰਾਮ ਸ਼ਹਿਰ 'ਚ ਪਹੁੰਚ ਗਏ ਤੇ ਆਪਣੀ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਹਾਂ ਜੀ ਸਮਾਪਤੀ ਕਰਦੇ ਹਾਂ। ਵੀਡੀਓ ਨੂੰ ਜੀ Like, Share, Subscribe, follow ਜੀ ਲਾਜ਼ਮੀ ਕਰਿਓ। ਸਾਰਿਆਂ ਦਾ ਜੀ ਬਹੁਤ ਬਹੁਤ ਜੀ ਧੰਨਵਾਦ।